ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਸਲਵਾਰ ਦੇ ਨਾ ਪੌਂਚੇ ਬਣਾਉਣੇ ਦੱਸਾਂਗੇ ਵੀ ਆਪਾਂ ਸਲਵਾਰ ਦੇ ਜਿਹੜੇ ਪੌਂਚੇ ਨੇ ਉਹ ਕਿੱਦਾਂ ਬਣਾਉਣੇ ਨੇ, ਖਾਸ ਕਰਕੇ ਲਾਈਨਿੰਗ ਵਾਲੀ ਸਲਵਾਰ ਦੇ। ਦੇਖੋ, ਇਹ ਆਪਣੀ ਲਾਈਨਿੰਗ ਵਾਲੀ ਸਲਵਾਰ ਆ ਗਈ। ਲਾਈਨਿੰਗ ਵਾਲੀ ਸਲਵਾਰ ਦੇ ਵਿੱਚ ਆਪਾਂ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ ਵੀ ਜਿਹੜੀ ਨਾ ਆਪਣੀ ਲਾਈਨਿੰਗ ਹੁੰਦੀ ਆ, ਦੇਖੋ ਆ ਲਾਈਨਿੰਗ ਆ ਤੇ ਆ ਆਪਣੀ ਸਲਵਾਰ ਦਾ ਉੱਪਰਲਾ ਕੱਪੜਾ ਗਾ, ਨੀਚੇ ਲਾਈਨਿੰਗ ਆ। ਆਪਾਂ ਨਾ ਲਾਈਨਿੰਗ ਵਾਲਾ ਜਿਹੜਾ ਸਲਵਾਰ ਦਾ ਕੱਪੜਾ ਹੁੰਦਾ, ਇਹ ਜਿਹੜਾ ਨਾ ਹਲਕਾ ਜਿਹਾ ਵੱਧ ਹੋਵੇ, ਦੇਖੋ ਆਪਣਾ ਵੀ ਹੈਗਾ ਵੱਧ, ਇਹਦੀ ਆਪਾਂ ਕਟਿੰਗ ਨਹੀਂ ਕਰਨੀ। ਜੇ ਆਪਾਂ ਇਹਦੀ ਕਟਿੰਗ ਕਰਤੀ ਤਾਂ ਉਹਦੇ ਨਾਲ ਕੀ ਹੋਊਗਾ ਨਾ, ਆਪਣਾ ਆਹ ਚੀਜ਼ 'ਚ ਬੁਲਬੁਲਾ ਬਣਨ ਲੱਗ ਜਾਂਦਾ। ਅੱਧਾ ਇੰਚ ਕੱਪੜਾ ਆਪਣੀ ਲਾਈਨਿੰਗ ਦਾ ਜ਼ਰੂਰ ਜ਼ਿਆਦਾ ਚਾਹੀਦਾ, ਜਿਹੜਾ ਜ਼ਿਆਦਾ ਉਹਨੂੰ ਨਾ ਇਸ ਤਰ੍ਹਾਂ ਆਪਾਂ ਇੱਥੇ ਸਿਲਾਈ ਲਗਾ ਲੈਣੀ ਆ। ਸਿਲਾਈ ਲਗਾ ਕੇ ਇਹ ਮਤਲਬ ਕਿ ਵਿੱਚ ਹੀ ਇਹਦੇ ਐਡਜਸਟਮੈਂਟ ਹੋ ਜਾਣੀ ਹੈ ਇਹਦੀ। ਤੇ ਜਿਹੜੇ ਪੱਲਿਆਂ ਵਾਲੀ ਸਲਵਾਰ ਹੁੰਦੀ ਹੈਗੀ, ਉਹਦੇ ਵਿੱਚ ਵੀ ਜਿਹੜਾ ਐਕਸਟਰਾ ਕੱਪੜਾ ਹੋਵੇ ਉਹਨੂੰ ਉੱਪਰ ਛੱਡ ਦਿਓ ਤੇ ਇਹਨੂੰ ਬਰਾਬਰ ਕਰਕੇ ਇਹਦੇ ਉੱਪਰ ਆਪਾਂ ਸਿਲਾਈ ਲਗਾ ਲੈਣੀ ਹੈਗੀ। ਆ ਦੇਖੋ, ਦੂਸਰੀ ਗੱਲ ਜਿਹੜੀ ਸਲਵਾਰ 'ਚ ਮੇਨ ਪ੍ਰੋਬਲਮ ਆਉਂਦੀ ਆ, ਸਲਵਾਰ ਦੇ ਪੌਂਚਿਆਂ 'ਚ ਵਲ ਪੈ ਜਾਂਦੇ ਨੇ। ਦੇਖੋ, ਉਹ ਵਲ ਤਾਂ ਪੈਂਦੇ ਹੁੰਦੇ ਨੇ, ਕਈ ਵਾਰੀ ਨਾ ਆਪਣੇ ਨੀਚੇ ਵਾਲੇ ਕੱਪੜੇ ਦੇ ਵਿੱਚ ਕਾਣ ਹੁੰਦਾ ਹੈਗਾ। ਦੇਖੋ, ਪਹਿਲਾਂ ਤਾਂ ਆਪਾਂ ਕਟਿੰਗ ਕਰਨ ਟਾਈਮ ਧਿਆਨ ਰੱਖਣਾ ਵੀ ਕਾਣ ਹੋਣਾ ਨਹੀਂ ਚਾਹੀਦਾ। ਜੇ ਕਾਣ ਹੈਗਾ ਤਾਂ ਤੁਸੀਂ ਸਕੇਲ ਰੱਖ ਕੇ ਜੀ ਇਸ ਤਰ੍ਹਾਂ ਸਕੇਲ ਰੱਖ ਲਓ। ਸਕੇਲ ਰੱਖ ਕੇ ਜਿਹੜੀ ਕੱਪੜੇ ਦੇ ਵਿੱਚ ਵਾਧ ਘਾਟ ਆ ਉਹ ਕੱਢ ਦਿਓ। ਦੇਖੋ, ਆਪਣੇ ਕੱਪੜੇ ਦੇ ਵਿੱਚ ਵਾਧ ਘਾਟ ਹੈ ਨਹੀਂਗੀ, ਆਪਣੀ ਦੇਖੋ ਸਹੀ ਆ। ਜੇ ਹੈਗੀ ਆ, ਦੇਖੋ ਮੈਂ ਵੀ ਕਈ ਵਾਰੀ ਕੱਢਦੀ ਹੁੰਨੀ ਹੈਗੀ, ਹੁੰਦੀ ਆ ਤਾਂ ਅੱਧਾ ਇੰਚ ਦੀ ਹੁੰਦੀ ਆ, ਇਸ ਤੋਂ ਜ਼ਿਆਦਾ ਨਹੀਂ, ਹਲਕੀ ਜੀ। ਉਹਦੇ ਨਾਲ ਕੀ ਹੁੰਦਾ, ਵਲ ਪੈਣ ਦੀ ਮਤਲਬ ਕਿ ਚਾਂਸਸ ਜ਼ਿਆਦਾ ਹੋ ਜਾਂਦੇ ਨੇ। ਹੁਣ ਆਪਾਂ ਇਹਦੀ ਕਟਿੰਗ ਕਿੱਦਾਂ ਕਰਨੀ ਆ? ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਜੀ, ਜਦੋਂ ਨਾ ਉਹ ਕਟਿੰਗ ਕਰਦੇ ਨੇ ਤਾਂ ਪੌਂਚੇ ਦੀ ਬਣਾਉਣ ਤੋਂ ਬਾਅਦ ਉਹਨਾਂ ਦਾ ਨਾ ਉੱਪਰ ਨੂੰ ਕੱਪੜਾ ਘਟ ਜਾਂਦਾ ਗਾ, ਬੁਕਰਮ ਘਟ ਜਾਂਦੀ ਆ। ਜਾਨੀ ਆਪਾਂ ਨਾ ਬੁਕਰਮ ਇੰਨੀ ਇੰਨੀ ਇੰਚ ਬਾਹਰ ਨੂੰ ਰੱਖੀ ਆ, 1-1 ਇੰਚ, ਠੀਕ ਆ ਜੀ। ਆ ਦੇਖੋ, ਆਪਾਂ 1-1 ਇੰਚ ਬੁਕਰਮ ਨਾ ਬਾਹਰ ਰੱਖ ਕੇ ਇਧਰਲੇ ਪਾਸੇ, ਆ ਦੇਖੋ, ਇਸ ਤਰ੍ਹਾਂ ਆਪਾਂ ਬੁਕਰਮ ਬਾਹਰ ਰੱਖਣੀ ਆ। ਬਾਹਰ ਰੱਖ ਕੇ ਫੇਰ ਆਪਾਂ ਇਧਰੋਂ ਵੀ, ਆ ਦੇਖੋ, ਆ ਲਓ, ਇੱਕ ਹੋ ਗਿਆ, ਇੱਕ ਪੌਂਚੇ ਦੀ ਕਟਿੰਗ ਹੋ ਗਈ। ਆ ਹੋ ਗਈ ਆਪਣੀ ਦੂਸਰੇ ਪੌਂਚੇ ਦੀ ਕਟਿੰਗ। ਆ ਲਓ ਜੀ, ਇਹ ਪੌਂਚਿਆਂ ਦੀ ਦੋਵਾਂ ਦੀ ਆਪਣੀ ਬੁਕਰਮ ਦੀ ਕਟਿੰਗ ਹੋ ਗਈ। ਬੁਕਰਮ ਦੀ ਕਟਿੰਗ ਕਰਨ ਤੋਂ ਬਾਅਦ ਹੁਣ ਆਪਾਂ ਜੀ ਪ੍ਰੈਸ ਦੀ ਹੈਲਪ ਨਾਲ ਇਹਨੂੰ ਕੱਪੜੇ ਦੇ ਉੱਪਰ ਪੇਸਟ। ਆ ਦੇਖੋ ਜੀ, ਆਹ ਵਾਲਾ ਕੱਪੜਾ ਗਾ। ਕੱਪੜਾ ਜੇ ਤੁਹਾਡੇ ਕੋਲੇ ਘੱਟ ਹੋਵੇ ਤਾਂ ਤੁਸੀਂ ਉਹਦੇ ਇਦਾਂ ਸੈਂਟਰ 'ਚ ਜੋੜ ਪਾ ਸਕਦੇ ਹੋ, ਜਿੱਦਾਂ ਆਪਾਂ ਜੋੜ ਪਾਇਆ। ਜੋੜ ਪਾਉਣ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਰੱਖ ਲੈਣਾ। ਇਸ ਤਰ੍ਹਾਂ ਰੱਖਣ ਤੋਂ ਬਾਅਦ ਆਪਾਂ ਇਹਦੇ ਉੱਪਰ ਨਾ ਬੁਕਰਮ ਨੂੰ ਰੱਖ ਕੇ ਆ ਦੇਖੋ, ਜਿੱਧਰਲੀ ਸਾਈਡ ਆਪਣੇ ਨਾ ਗਮ ਲੱਗੀ ਹੁੰਦੀ ਹੈਗੀ, ਉਹਨੂੰ ਆਪਾਂ ਇਸ ਤਰ੍ਹਾਂ ਰੱਖ ਲੈਣਾ। ਕੱਪੜਾ ਆਪਾਂ ਲੈਣਾ ਕਿੰਨਾ ਗਾ, ਠੀਕ ਹੈ ਜੀ। ਚੌੜਾਈ ਤੁਸੀਂ ਆਪਣੀ ਮਰਜ਼ੀ ਮੁਤਾਬਕ ਲੈ ਸਕਦੇ ਹੋ। ਆਪਾਂ ਨੂੰ ਦੇਖੋ ਅੱਧਾ ਕੁ ਇੰਚ ਤਾਂ ਆਹ ਵਾਲਾ ਫੋਲਡ ਕਰਨ ਵਾਸਤੇ ਚਾਹੀਦਾ ਹੁੰਦਾ, ਤੇ ਜਿਹੜਾ ਬਾਕੀ ਨੀਚੇ ਰਹਿ ਗਿਆ, ਮੈਂ ਦੋ ਤਰੀਕਿਆਂ 'ਚ ਤੁਹਾਨੂੰ ਪੌਂਚੇ ਬਣਾਉਣੇ ਦੱਸੇ ਨੇ ਵੀ ਦੋਵੇਂ ਪਾਸੇ ਇਸ ਤਰ੍ਹਾਂ ਇੱਕ ਇੱਧਰ ਸਿਲਾਈ ਲਗਾ ਲਓ, ਇੱਕ ਲਗਾ ਲਓ ਸਿਲਾਈ ਤੁਸੀਂ ਇੱਧਰ, ਠੀਕ ਹੈ ਜੀ। ਫੇਰ ਤਾਂ ਆਪਾਂ ਦੋਵੇਂ ਪਾਸੇ ਫੋਲਡ ਕਰਕੇ ਸਿਲਾਈ ਲਗਾਉਣੀ ਹੈ। ਅੱਜ ਆਪਾਂ ਤੁਹਾਨੂੰ ਦੂਸਰੇ ਤਰੀਕੇ 'ਚ ਦੱਸਾਂਗੇ। ਆਪਾਂ ਦੇਖੋ ਜੀ, ਇਸ ਤਰ੍ਹਾਂ ਪ੍ਰੈਸ ਦੇ ਨਾਲ ਇਹਨੂੰ ਨਾ ਕੱਪੜੇ ਤੇ ਪੇਸਟ ਕਰ ਲੈਣਾ। ਆਹ ਵਾਲੇ ਕੱਪੜੇ ਨੂੰ ਤੁਸੀਂ ਨਾ ਇਦਾਂ ਸਿਲਾਈ ਲਾਉਣ 'ਚ ਬਹੁਤ ਹੀ ਸੁਖਾਲਾ ਹੋ ਜਾਂਦਾ, ਇਹ ਪ੍ਰੈਸ ਕਰ ਲਓ। ਇਸ ਤਰ੍ਹਾਂ ਹੀ ਜੀ ਆਪਾਂ ਦੂਸਰਾ ਪੌਂਚਾ ਤਿਆਰ ਕਰ ਲੈਣਾ। ਆ ਦੇਖੋ, ਆਪਣਾ ਪੌਂਚਾ ਤਿਆਰ ਹੋ ਗਿਆ। ਆਹ ਲਓ ਜੀ, ਥੋੜੀ ਜਿਹੀ ਬਸ ਇਹ ਨਹੀਂ, ਆਪਾਂ ਕਈ ਵਾਰੀ ਵੀ ਸਿੱਧੀ ਹੋਈ ਸਿਲਾਈ ਲਾ ਲੈਂਦੇ ਆ, ਉਹਦੇ ਨਾਲ ਜੀ ਸਫਾਈ ਨਹੀਂ ਆਉਂਦੀ, ਐਦਾਂ ਹਲਕੀ ਜਿਹੀ ਮਿਹਨਤ ਹੁੰਦੀ ਆ। ਆਪਣਾ ਦੇਖੋ, ਆ ਦੇਖੋ ਪੌਂਚਾ ਰੈਡੀ ਆ, ਠੀਕ ਹੈ ਜੀ। ਐਸੇ ਤਰ੍ਹਾਂ ਹੀ ਆਪਾਂ ਆਪਣਾ ਦੂਸਰਾ ਪੌਂਚਾ ਰੈਡੀ ਕਰਨਾਗਾ। ਆ ਲਓ ਜੀ, ਆਪਣੇ ਦੇਖੋ ਦੋਵੇਂ ਪੌਂਚੇ ਤਿਆਰ ਨੇ। ਆ ਦੇਖੋ, ਇੱਕ ਪੌਂਚਾ ਆ ਸੀ, ਇੱਕ ਪੌਂਚਾ ਆਪਣਾ ਆ ਸੀ। ਹੁਣ ਆਪਾਂ ਤੁਹਾਨੂੰ ਮਸ਼ੀਨ ਦੇ ਉੱਪਰ ਦੱਸਾਂਗੇ ਵੀ ਆਪਾਂ ਇਸ ਨੂੰ ਕਿਵੇਂ ਅਟੈਚ ਕਰਨਾ ਆਪਣੀ ਸਲਵਾਰ ਦੇ ਪੱਲਿਆਂ ਦੇ ਨਾਲ, ਕਿੱਦਾਂ ਆਪਾਂ ਪੌਂਚੇ ਬਣਾਉਣੇ ਨੇ ਤਾਂ ਕਿ ਆਪਣੇ ਪੌਂਚਿਆਂ ਦੇ ਵਿੱਚ ਵਲ ਨਾ ਪੈਣ। ਆ ਦੇਖੋ ਜੀ, ਸਭ ਤੋਂ ਪਹਿਲਾਂ ਨਾ ਹੁਣ ਆਪਾਂ ਆਪਣੀ ਜਿਹੜੀ ਸਲਵਾਰ ਦੇ ਪੱਲੇ ਨੇ, ਇਹ ਸਟ੍ਰੇਟ ਸਲਵਾਰ ਆ ਜੀ ਆਪਣੀ, ਇਹਦੇ ਨਾ ਪੱਲਿਆਂ ਨੂੰ ਆਪਾਂ ਇਸ ਤਰ੍ਹਾਂ ਲਾਈਨਿੰਗ ਦੇ ਨਾਲ ਸਿਲਾਈ ਮਾਰ ਕੇ ਅਟੈਚ ਕਰ ਲੈਣਾ ਗਾ। ਠੀਕ ਆ ਜੀ, ਇਹ ਆਪਾਂ ਜ਼ਰੂਰ ਕਰਨਾ, ਤੁਸੀਂ ਚਾਹੇ ਵੱਡੇ ਵਖੇ ਦੇ ਨਾਲ ਕਰ ਲਓ ਚਾਹੇ ਛੋਟੇ ਨਾਲ, ਇੱਥੇ ਆਪਾਂ ਸਿਲਾਈ ਜ਼ਰੂਰ ਲਗਾਉਣੀ ਹੈ। ਆ ਦੇਖੋ ਜੀ, ਆਹ ਵਾਲੀ ਸਿਲਾਈ ਆਪਾਂ ਵੱਡੇ ਵਖੇ ਦੇ ਨਾਲ ਲਾ ਲਈ। ਇਹ ਲਾਉਣ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਪੌਂਚਾ ਕਿੱਦਾਂ ਬਣਾਉਣਾ। ਸਭ ਤੋਂ ਪਹਿਲਾਂ ਦੇਖੋ, ਆਪਾਂ ਜਿੱਥੇ ਪ੍ਰੈਸ ਕੀਤੀ ਸੀ ਨਾ, ਇੱਥੇ ਆਪਾਂ ਸਿਲਾਈ ਲਗਾ ਲੈਣੀ ਹੈ। ਹਾਂਜੀ, ਦੇਖੋ ਨਾ, ਜਿਹੜਾ ਆਪਣੇ ਨੀਚੇ ਐਕਸਟਰਾ ਕੱਪੜਾ ਸੀਗਾ ਉਹਦੀ ਆਪਾਂ ਕਟਿੰਗ ਕਰਤੀ। ਆਪਾਂ ਅੱਧਾ ਅੱਧਾ ਇੰਚ ਕੱਪੜਾ ਰੱਖਿਆ, ਤੁਸੀਂ ਅੱਧਾ ਇੰਚ ਵੀ ਰੱਖ ਸਕਦੇ ਹੋਗੇ, 1 ਇੰਚ ਤੋਂ ਜਾਣੀ ਘੱਟ ਰੱਖਣਾ ਕੱਪੜਾ। ਆ ਦੇਖੋ, ਹੁਣ ਆਪਾਂ ਨਾ ਜਿੰਨੀ ਬੁਕਰਮ ਦੀ ਆਪਾਂ ਐਕਸਟਰਾ ਕਟਿੰਗ ਕੀਤੀ ਸੀ 1-1 ਇੰਚ ਦੋਵੇਂ ਪਾਸੇ, ਉਹ ਆਪਾਂ ਬਾਹਰ ਰੱਖ ਕੇ ਇਸ ਤਰ੍ਹਾਂ, ਇਹ ਇਸ ਤਰ੍ਹਾਂ ਦੇ ਉੱਪਰ ਨਾ ਆਪਾਂ ਸਿਲਾਈ ਲਗਾ ਲੈਣੀ ਹੈ।
ਜਿਹੜੀ ਸਿਲਾਈ ਲਗਾਉਣੀ ਆ, ਇਹ ਆਪਾਂ ਨਾ ਬੁਕਰਮ ਦੇ ਉੱਪਰ ਨਹੀਂ ਲਗਾਉਣੀ ਹੈਗੀ, ਇਹ ਆਪਾਂ ਲਾਉਣੀ ਆ ਜੀ ਬੁਕਰਮ ਦੇ ਨੀਚੇ ਨਾਲ ਨਾਲ, ਬਿਲਕੁਲ ਬੁਕਰਮ ਦੇ ਨੀਚੇ। ਦੇਖੋ, ਆਹ ਵਾਲੇ ਪਾਰਟ ਤੇ ਆਪਾਂ ਸਿਲਾਈ ਲਗਾਉਣੀ ਆ ਇੱਥੇ ਇਸ ਤਰ੍ਹਾਂ। ਬੁਕਰਮ ਦੇ ਉੱਪਰ ਜਾਊਗੀ ਤਾਂ ਵੀ ਆਪਣੀ ਜਿਹੜੀ ਮੂਹਰੀ ਆ ਇਹਦੇ ਵਿੱਚ ਮਤਲਬ ਕਿ ਫਿਨਿਸ਼ਿੰਗ 'ਚ ਫਰਕ ਪਊਗਾ। ਜੇ ਜ਼ਿਆਦਾ ਨਾ ਇਹ ਤੋਂ ਬੁਕਰਮ ਤੋਂ ਦੂਰ ਰਹੂਗੀ, ਫੇਰ ਆਪਣਾ ਜਿਹੜਾ ਨੀਚੇ ਵਾਲਾ ਬੁਕਰਮ ਦਾ ਕੱਪੜਾ ਜੀ ਉਹ ਬਾਹਰ ਦਿਖੂਗਾ। ਆ ਦੇਖੋ, ਆਪਾਂ ਬਿਲਕੁਲ ਨਾਲ ਨਾਲ ਸਿਲਾਈ ਲਗਾਉਣੀ ਹੈ। ਆ ਦੇਖੋ ਜੀ, ਆਪਾਂ ਸਿਲਾਈ ਬਿਲਕੁਲ ਬੁਕਰਮ ਦੇ ਨਾਲ ਨਾਲ ਲਾਈ ਹੈਗੀ, ਨਾ ਬੁਕਰਮ ਤੋਂ ਦੂਰ ਆ, ਨਾ ਬੁਕਰਮ ਦੇ ਉੱਪਰ ਆ। ਹੁਣ ਤੁਸੀਂ ਇਹ ਇਸ ਤਰ੍ਹਾਂ ਵੀ ਫੋਲਡ ਹੋ ਜੂਗੀ ਇਸ ਤਰ੍ਹਾਂ, ਪਰ ਤੁਸੀਂ ਜੇ ਆਪਾਂ ਇਹਦੇ ਉੱਪਰ ਨਾ ਪ੍ਰੈਸ ਕਰ ਲਾਂਗੇ ਤਾਂ ਬਹੁਤ ਹੀ ਚੰਗੀ ਤਰ੍ਹਾਂ ਆਪਣੀ ਮਤਲਬ ਕਿ ਸਫਾਈ ਪੌਂਚੇ 'ਚ ਬਹੁਤ ਸੋਹਣੀ ਆਊਗੀ ਤੇ ਬਿਲਕੁਲ ਵੀ ਵਲ ਨਹੀਂ ਪੈਣਗੇ। ਆਪਾਂ ਆਹ ਚੀਜ਼ ਦੇ ਉੱਪਰ ਪ੍ਰੈਸ ਕਰ ਲੈਣੀ ਆ। ਲਈ ਦੇਖੋ, ਆਪਣਾ ਪੌਂਚਾ ਇਸ ਤਰ੍ਹਾਂ ਹੋ ਜਾਂਦਾਗਾ। ਪ੍ਰੈਸ ਕਰਨ ਤੋਂ ਬਾਅਦ ਆ ਨੀਚੇ ਆਪਣਾ ਬੁਕਰਮ ਵਾਲਾ ਪਾਰਟ ਆ, ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਜਿਹੜੀ ਆਪਾਂ ਸਿਲਾਈ ਆ ਸਭ ਤੋਂ ਪਹਿਲਾਂ ਨੀਚੇ ਲਾਵਾਂਗੇ। ਦੇਖੋ ਜੀ, ਆਪਾਂ ਇਹਨੂੰ ਇਹ ਇਸ ਤਰ੍ਹਾਂ ਅੰਦਰ ਨੂੰ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਆਪਾਂ ਨਾ ਕੱਪੜੇ ਨੂੰ ਦੇਖੋ ਆਪਣੀ ਪ੍ਰੈਸ ਕੀਤੀ ਹੋਈ ਹੈ, ਇਸ ਤਰ੍ਹਾਂ ਹੱਥ ਦੇ ਨਾਲ ਇੱਧਰ ਨੂੰ ਇਸ ਤਰ੍ਹਾਂ ਕਰਨਾ। ਇਹ ਨਾ ਹੋਵੇ ਵੀ ਆਪਣਾ ਕੱਪੜਾ ਜ਼ਿਆਦਾ ਇੱਧਰ ਨੂੰ, ਆਪਾਂ ਇੱਥੋਂ ਸਿਲਾਈ ਸ਼ੁਰੂ ਕਰ ਲਈ ਤਾਂ ਇੱਥੇ ਵਲ ਪੈ ਜਾਣਗੇ। ਆਪਾਂ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਮਤਲਬ ਆਹ ਤਹਿ ਨੂੰ ਬਰਾਬਰ ਕਰ ਲੈਣਾ। ਬਰਾਬਰ ਕਰਕੇ ਸਭ ਤੋਂ ਪਹਿਲਾਂ ਆਪਾਂ ਨਾ ਪਹਿਲਾਂ ਜਦੋਂ ਪੌਂਚੇ ਦੀ ਸਿਲਾਈ ਲਾਉਣੇ ਆ, ਆਪਾਂ ਨੀਚੇ ਵਾਲੀ ਸਿਲਾਈ ਲਾਉਣੀ ਆ। ਦੇਖੋ ਜੀ, ਆਹ ਵਾਲੀ। ਆਪਾਂ ਕਈ ਵਾਰੀ ਕੀ ਕਰਦੇ ਹੁੰਨੇ ਆ, ਪੌਂਚੇ ਨੂੰ ਪਿਛਲੇ ਪਾਸੋਂ ਦੀ ਆਹ ਵਾਲੀ ਸਿਲਾਈ ਨਾਲ, ਸਲਵਾਰ ਦੇ ਨਾਲ ਨਾ ਜਿਹੜੀ ਆਹ ਸਿਲਾਈ ਲਾਉਣੇ ਆ, ਆਪਾਂ ਬੈਕ ਸਾਈਡ ਤੋਂ ਲਾਉਣੇ ਹੁੰਨੇ ਆ, ਪਿਛਲੇ ਪਾਸਿਓਂ। ਇਹ ਵਾਲੀ ਸਿਲਾਈ ਆਪਾਂ ਪਿਛਲੀ ਸਾਈਡ ਤੋਂ ਨਹੀਂ ਲਾਉਣੀ, ਇਹ ਆਪਾਂ ਫਰੰਟ ਵਾਲੀ ਸਾਈਡ ਤੋਂ ਹੀ ਲਾਵਾਂਗੇ। ਦੇਖੋ, ਆਹ ਦੇਖੋ, ਸਭ ਤੋਂ ਪਹਿਲਾਂ ਆਪਾਂ ਨੀਚੇ ਵਾਲੀ ਸਿਲਾਈ ਲਗਾਉਣੀ ਆ। ਕਦੇ ਵੀ ਤੁਹਾਡੇ ਪੌਂਚੇ 'ਚ ਵਲ ਨਹੀਂ ਪੈਣਗੇ। ਹੱਥ ਦੇ ਨਾਲ ਦੇਖੋ ਇਸ ਤਰ੍ਹਾਂ ਆਪਾਂ, ਦੇਖੋ ਜੀ, ਆਪਾਂ ਆਹ ਵਾਲੀ ਸਿਲਾਈ ਲਾ ਲਈ ਨੀਚੇ ਵਾਲੀ। ਨੀਚੇ ਵਾਲੀ ਸਿਲਾਈ ਲਾਉਣ ਤੋਂ ਬਾਅਦ ਆਪਾਂ ਨਾ ਸਭ ਤੋਂ ਉੱਪਰਲੀ ਸਿਲਾਈ ਲਾਉਣੀ ਆ, ਆਹ ਵਾਲੀ। ਆ ਦੇਖੋ, ਇਹ ਇਸ ਤਰ੍ਹਾਂ, ਠੀਕ ਆ ਜੀ। ਇਹ ਸਿਲਾਈ ਲਾਉਣ ਦੇ ਲਈ ਆਪਾਂ ਸਿੱਧਾ ਡਾਇਰੈਕਟ ਧਾਗੇ ਨੂੰ ਇੱਥੇ ਨਹੀਂ ਲੈ ਕੇ ਆਉਣਾ, ਆਪਾਂ ਆਹ ਵਾਲੀ ਜਿਹੜੀ ਪੌਂਚੇ ਨੂੰ ਆ ਇਹਨੂੰ ਨਾਲ ਅਟੈਚ ਕਰ ਦੇਣਾ ਇਸ ਤਰ੍ਹਾਂ। ਆ ਦੇਖੋ, ਹੁਣ ਕੀ ਆ, ਆਪਣਾ ਜਿਹੜਾ ਕੱਪੜਾ ਗਾ ਇਹ ਕਿਸੇ ਵੀ ਪਾਸੇ ਇੱਥੋਂ ਹਿੱਲੂਗਾ ਨਹੀਂ। ਹੁਣ ਜਿਹੜੀ ਆਪਾਂ ਵੀ ਆਪਾਂ ਨੂੰ ਕਿੱਦਾਂ ਜਿਹੜਾ ਕਾਟਨ ਦਾ ਸੂਟ ਹੁੰਦਾ ਉਹਦੇ ਵਿੱਚ ਆਪਾਂ ਨੂੰ ਪੌਂਚਾ ਦਿਖਦਾ ਰਹਿੰਦਾ ਵੀ ਇੱਥੇ ਤੱਕ ਆ। ਚਾਹੇ ਤਾਂ ਤੁਸੀਂ ਐਦਾਂ ਕਰਕੇ ਤੇ ਪ੍ਰੈਸ ਕਰ ਲਓ, ਆ ਐਦਾਂ ਕਰਕੇ ਪ੍ਰੈਸ ਕਰ ਲਓ, ਕਰੀਜ਼ ਬਣ ਜੂ, ਤੁਸੀਂ ਉਹਨੂੰ ਖੋਲ ਲਿਓ, ਠੀਕ ਆ। ਜਾਂ ਫਿਰ ਦੇਖੋ ਤੁਸੀਂ, ਆ ਦੇਖੋ, ਨਹੁੰ ਦੇ ਨਾਲ ਨਾ ਇਸ ਤਰ੍ਹਾਂ ਆ ਲਾਈਨ ਬਣ ਗਈ, ਇਹਦੇ ਉੱਪਰ ਆਪਾਂ ਸਿਲਾਈ ਲਗਾਉਣੀ।
ਬਿਲਕੁਲ ਵੀ ਪੌਂਚੇ 'ਚ ਵਲ ਨਹੀਂ ਪਊਗਾ। ਆ ਦੇਖੋ ਜੀ, ਐਕਸਟਰਾ ਕੱਪੜੇ ਦੀ ਕਰਤੀ ਆਪਾਂ ਬੁਕਰਮ ਸੀ ਜਿਹੜੀ ਉਹਦੀ ਕਟਿੰਗ, ਚਾਹੇ ਤੁਸੀਂ ਪਹਿਲਾਂ ਕਰ ਲਓ ਚਾਹੇ ਤੁਸੀਂ ਬਾਅਦ ਵਿੱਚ ਕਰ ਲਓ। ਦੇਖੋ ਆ ਆਪਣਾ ਪੌਂਚਾ ਤਿਆਰ ਹੋ ਗਿਆ, ਇਹਦੇ ਵਿੱਚ ਕੋਈ ਵੀ ਵਲ ਨਹੀਂ ਹੈਗਾ। ਦੇਖੋ ਆਪਣੇ ਪੌਂਚੇ ਦੇ ਵਿੱਚ ਬਿਲਕੁਲ ਵੀ ਕੋਈ ਵੀ ਕਿਤੇ ਵੀ ਵਲ ਨਹੀਂ, ਨਾ ਸਿੱਧੇ ਪਾਸੇ ਤੇ ਨਾ ਹੀ ਜੀ ਉਲਟੇ ਪਾਸੇ। ਠੀਕ ਹੈ ਜੀ। ਹੁਣ ਤੁਸੀਂ ਦੇਖੋ, ਜਿਹੜੀਆਂ ਮੇਰੀਆਂ ਭੈਣਾਂ ਨੂੰ ਸਿਲਾਈ ਆਉਂਦੀ ਆ ਉਹ ਤਾਂ ਪੌਂਚੇ ਬਣਾ ਲੈਂਦੀਆਂ ਨੇ, ਜਿਨ੍ਹਾਂ ਨੂੰ ਨਹੀਂ ਆਉਂਦੀ, ਨਵੀਆਂ ਨਵੀਆਂ ਸਿਲਾਈ ਸਿੱਖਦੀਆਂ ਨੇ, ਦੇਖੋ ਪੌਂਚਾ ਆਪਾਂ ਖਰਾਬ ਨਾ ਕਰੋ, ਕਿਉਂਕਿ ਪੌਂਚੇ ਦੇ ਸਹਾਰੇ ਹੀ ਆਪਣੀ ਸਲਵਾਰ ਦੀ ਲੁੱਕ ਹੁੰਦੀ ਹੈਗੀ। ਜੇ ਪੌਂਚਾ ਖਰਾਬ ਹੋ ਜੇ, ਮਤਲਬ ਕਿ ਸਲਵਾਰ ਦੀ ਸਾਰੀ ਜਿਹੜੀ ਲੁੱਕ ਆ ਉਹ ਖਰਾਬ ਹੋ ਜਾਂਦੀ ਆ। ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ, ਇੱਕ ਸਿਲਾਈ ਨੀਚੇ ਲਾ ਲਓ ਜੀ, ਇੱਕ ਉੱਪਰ ਲਾ ਲਓ, ਪੌਂਚਾ ਬਣਾ ਲਓ। ਤੁਹਾਨੂੰ ਇਹ ਨਹੀਂ ਹੋਊ ਤੁਹਾਡਾ ਸਕਰੋਲ ਵਧੀਆ ਨਹੀਂ ਬਣੇ, ਸੋਤੋਂ ਡਿਜ਼ਾਈਨ ਵਧੀਆ ਨਹੀਂ ਬਣਿਆ। ਜਾਂ ਫਿਰ ਤੁਸੀਂ ਕੀ ਕਰੋ, ਜੇ ਤੁਸੀਂ ਐਦਾਂ ਪੌਂਚਾ ਨਹੀਂ ਰੱਖਣਾ, ਪੌਂਚਾ ਭਰਨਾ, ਜਿਹੜੀਆਂ ਭੈਣਾਂ ਨਵੀਂ ਸਿਲਾਈ ਸਿੱਖਦੀਆਂ ਨੇ, ਇੱਥੇ ਨਾ ਬਿਲਕੁਲ ਇੱਕ ਇੱਕ ਪੈਰ ਦੀਆਂ ਸਿੱਧੀਆਂ ਸਿਲਾਈਆਂ ਲਗਾ ਲਓ ਬਸ। ਠੀਕ ਆ ਜੀ। ਤੇ ਸਕਰੋਲ ਬਣਾ ਕੇ ਤੁਸੀਂ ਡਿਜ਼ਾਈਨ ਉਦੋਂ ਤਿਆਰ ਕਰੋ, ਤੁਸੀਂ ਨਾ ਘਰੇ ਪ੍ਰੈਕਟਿਸ ਕਰ ਲਓ ਚਾਹੇ ਤਾਂ, ਜਿੱਦਾਂ ਜਿਹੜਾ ਆਪਣਾ ਐਕਸਟਰਾ ਕੱਪੜਾ ਹੁੰਦਾ, ਜਦੋਂ ਤੁਹਾਨੂੰ ਸਕਰੋਲ, ਇੱਕ ਸਿਲਾਈ ਲਾ ਲਈ ਸੀ, ਇੱਕ ਸਿਲਾਈ ਆਪਾਂ ਹੋਰ ਲਾ ਲਈ। ਚਾਹੇ ਤਾਂ ਤੁਸੀਂ ਇਹ ਸਿਲਾਈਆਂ ਲਾ ਕੇ ਦੂਰ ਦੂਰ ਭਰ ਲਓ। ਜੇ ਤੁਸੀਂ ਸਕਰੋਲ ਬਣਾਉਣੇ ਆ, ਕੀ ਕਰਨਾ ਆਪਾਂ, ਆਹ ਸਿਰਫ ਪੌਂਚਾ ਹਿਲਾਉਣਾ ਆਪਾਂ, ਨਾ ਮਸ਼ੀਨ ਹਿਲਾਉਣੀ ਆ, ਨਾ ਮਸ਼ੀਨ ਦਾ ਪੈਰ, ਨਾ ਸੂਈ। ਦੇਖੋ ਪੌਂਚੇ ਨੂੰ ਆਪਾਂ ਏਦਾਂ ਏਦਾਂ ਧਿਆਨ ਨਾਲ ਦੇਖੋ। ਆਜੋ ਜੀ, ਹੁਣ ਮੈਂ ਤੁਹਾਨੂੰ ਸਕਰੋਲ ਬਣੇ ਹੋਏ ਵੀ ਦਿਖਾਉਣੀ ਆ। ਦੇਖੋ ਇਸ ਤਰ੍ਹਾਂ ਸਕਰੋਲ ਬਣ ਜਾਂਦੇ ਨੇ। ਤੁਸੀਂ ਸਕਰੋਲ ਬਣਾਉਣ ਦੀ ਜਿਹੜੀ ਪ੍ਰੈਕਟਿਸ ਆ ਨਾ, ਇਹ ਤੁਸੀਂ ਨਾ ਜਿਹੜੇ ਘਰੇ ਆਪਣੇ ਐਕਸਟਰਾ ਪੀਸ ਪਏ ਹੁੰਦੇ ਨੇ ਕੱਪੜਿਆਂ ਦੇ ਜਾਂ ਬੇਫਾਲਤੂ ਕੱਪੜਾ ਪਿਆ ਹੁੰਦਾ, ਪੌਂਚੇ ਨੂੰ ਜੜ ਕੇ, ਬੁਕਰਮ ਇੰਨੀ ਮਹਿੰਗੀ ਨਹੀਂ ਹੁੰਦੀ, ਬੁਕਰਮ ਦੇ ਪੀਸ ਨੂੰ ਉਹਦੇ ਉੱਪਰ ਜੜ ਕੇ ਤੁਸੀਂ ਸਕਰੋਲ ਬਣਾਉਣ ਦੀ ਪ੍ਰੈਕਟਿਸ ਘਰੇ ਕਰ ਸਕਦੇ ਹੋ। ਹੁਣ ਆਪਾਂ ਇੱਕ ਸਿਲਾਈ ਲਗਾਉਣੀ ਆ, ਦੇਖੋ ਜੀ ਉੱਪਰ ਇੱਥੇ। ਐਸੇ ਤਰ੍ਹਾਂ ਹੀ ਦੇਖੋ ਜਿੱਦਾਂ ਆਪਾਂ ਸੇਮ ਸੇਮ ਆਹੀ ਡਿਜ਼ਾਈਨ ਇੱਕ ਪੈਰ ਦੀ ਸਿਲਾਈ ਲਾ ਕੇ ਵਿੱਚ ਸਕਰੋਲ ਮਾਰ ਲੈਣੇ ਆ। ਆ ਲਓ ਜੀ, ਆਪਾਂ ਦੇਖੋ ਜਦੋਂ ਨਾ ਪੌਂਚਾ ਬਣਾਉਣਾ ਹੁੰਦਾ, ਇੱਕ ਮੇਰੀ ਭੈਣ ਦਾ ਮੈਸੇਜ ਆਇਆ ਹੋਇਆ ਵੀ ਦੀਦੀ ਪੌਂਚੇ ਦਾ ਡਿਜ਼ਾਈਨ ਬਣਾਉਣਾ ਦੱਸੋ ਸਿੰਪਲ ਜਿਹਾ। ਦੇਖੋ ਸਭ ਤੋਂ ਪਹਿਲਾਂ ਆਪਾਂ ਦੋ ਚੀਜ਼ਾਂ ਕਰਨੀਆਂ ਹੁੰਦੀਆਂ ਨੇ, ਉੱਪਰ ਲਾਈਨ ਬਣਾ ਕੇ ਵਿੱਚ ਸਕਰੋਲ ਬਣਾ ਲਏ ਤੇ ਸੈਂਟਰ 'ਚ ਆਪਾਂ ਲਾਈਨ ਬਣਾ ਕੇ ਇਹਦੇ ਸੈਂਟਰ 'ਚ ਸਕਰੋਲ ਬਣਾ ਲਏ। ਜਿਹੜਾ ਆ ਰਹਿ ਗਿਆ ਕੱਪੜਾ, ਇਹਦੇ ਵਿੱਚ ਆਪਾਂ ਤੁਹਾਨੂੰ ਅੱਜ ਸਿਰਫ ਸਕਰੋਲ ਮਾਰ ਕੇ ਡਿਜ਼ਾਈਨ ਬਣਾਉਣਾ ਦੱਸਾਂਗੇ। ਆ ਲਓ ਜੀ, ਮੈਂ ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਪੌਂਚੇ ਨੂੰ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬਣਾ ਸਕਦੇ ਆਂਗੇ। ਜੇ ਤੁਸੀਂ ਸਕਰੋਲ ਬਣਾਉਣੇ ਨੇ ਤਾਂ ਤੁਸੀਂ ਜਿਹੜੀਆਂ ਭੈਣਾਂ ਨਵੀਂ ਸਿਲਾਈ ਸਿੱਖਦੀਆਂ ਨੇ, ਦੇਖੋ ਜੀ, ਪਹਿਲਾਂ ਪ੍ਰੈਕਟਿਸ ਕਰ ਲਓ ਬੇਫਾਲਤੂ ਪੀਸ ਤੇ। ਤੇ ਜੇ ਨਹੀਂ ਤੁਸੀਂ ਸਕਰੋਲ ਬਣਾਉਣੇ ਤਾਂ ਤੁਸੀਂ ਸਿੱਧੀਆਂ ਲਾਈਨਾਂ ਬਣਾ ਕੇ ਵੀ ਪੌਂਚੇ ਨੂੰ ਭਰ ਸਕਦੇ ਹੋ। ਜੇ ਤੁਹਾਨੂੰ ਆਪਣਾ ਪੌਂਚਾ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।